ਪਾਰਟੀ ਦੀ ਲਾਈਨ ਦੇਖੋ ਸਪਸ਼ਟ ਕਿਸੇ ਵੀ ਅਤਵਾਦੀ ਨੇ ਜਿਹੜਾ ਕੋਈ ਦੇਸ਼ ਤੇ ਉਲਟ ਗੱਲ ਕਰਦਾ ਏ ਉਹਦੇ ਲਈ ਕੋਈ ਜਗ੍ਹਾ ਨਹੀਂ ਗਈ ਭਾਈ ਦੇਸ਼ ਦੀ ਗੱਲ ਕਰੋ ਜੇ ਦੇਸ਼ ਦੀ ਗੱਲ ਨਹੀਂ ਕਰਦੇ ਤਾਂ ਫਿਰ ਐਨਐਸਓ ਲੱਗੂ ਜੇ ਦੇਸ਼ ਨੂੰ ਤੋੜਨ ਦੀ ਗੱਲ ਕਰਾਂਗੇ ਫਿਰ ਤਾਂ ਜਿੱਥੇ ਬੈਠੇ ਆ ਵਿੱਚ ਉਹੀ ਜਗ੍ਹਾ ਏ ਜੇ ਉਹ ਦੇਸ਼ ਦੇ ਹਿੱਤ ਦੀ ਗੱਲ ਕਰਦਾ ਦੇਸ਼ ਦੀ ਪੰਜਾਬ ਦੀ ਗੱਲ ਕਰਦਾ ਪਹਿਲਾਂ ਤੇ ਫਿਰ ਉਹਦੇ ਲਈ ਸਾਰੇ ਦਰਵਾਜ਼ੇ ਖੁੱਲੇ ਨੇ ਉਹਨੂੰ ਲੋਕਾਂ ਨੇ ਐਮਪੀ ਚੁਣਿਆ ਸੰਵਿਧਾਨ ਦੀ ਉਹਨੇ ਮੰਨ ਕੇ ਗੱਲ ਤੇ ਹੁਣ ਉਹ ਸੌਂ ਚੱਕਣ ਨੂੰ ਜਿਹੜਾ ਏ ਉਹਨਾਂ ਨੇ ਕਿਹਾ ਮੈਂ ਆਉਣਾ ਉਹ ਸੰਵਿਧਾਨ ਵੀ ਸੌਂ ਦੀ ਸੌ ਸੰਵਿਧਾਨ ਦੀ ਚੱਕਣੀ ਹੈ ਕਾਨੂੰਨ ਦੀ ਚੱਕਣੀ ਹੈ ਸਿਆ ਤੇ ਸ਼੍ਰੀਮ ਸਾਹਿਬ ਸਾਨੂੰ ਮੌਕੇ ਜਿਹੜੀ ਪ੍ਰਬੰਧਕ ਨੇ ਸਾਰੇ ਉਹਨਾਂ ਦਾ ਹੁਕਮ ਹੋਇਆ ਸੀ ਕਿ ਜਿਵੇਂ ਤੁਸੀਂ ਜਾਣਦੇ ਹੋ तकरीबन 25 ਜੂਨ ਨੂੰ 1989 ਚ ਸਾਡੇ 25 ਉਹਦੇ ਵਿੱਚ ਬਹੁਤ ਸਾਡੇ ਆਰਐਸਐਸ ਨੇ ਜਿਆਦਾ ਕਿਉਂਕਿ ਇੱਕ ਬਹੁਤ ਵੱਡਾ ਜਿਹੜਾ ਇਹ ਉਹ ਸਵੇਰੇ ਉਹਨਾਂ ਦਾ ਅਲੱਗ-ਅਲੱਗ ਵਿਸ਼ੇ ਤੇ ਪ੍ਰੋਗਰਾਮ ਚੱਲ ਰਿਹਾ ਸੀ ਰਾਸ਼ਟਰੀ ਸਹਿਵ ਸੰਗ ਤੇ ਉਹ ਕਿਉਂਕਿ ਉਹਨਾਂ ਨੂੰ ਪਤਾ ਸੀ ਜਿਹੜੇ ਦੂਜੇ ਗਰੁੱਪ ਸੀ ਉਹਨਾਂ ਨੂੰ ਪਤਾ ਸੀ ਵੀ ਵੱਡੀ ਮੀਟਿੰਗ ਆ ਜਿਹੜੀ ਉਰੇ ਆਰਐਸਐਸ ਦੀ ਹੋਣ ਜਾ ਰਹੀ ਹੈ ਇਹ ਤਾਂ ਵਿਸ਼ਾ ਕੀ ਸੀ ਇਹ ਤਾਂ ਵਿਸ਼ਾ ਸਿਰਫ ਸਮਾਜ ਦੀ ਤੇ ਪੰਜਾਬ ਦੀ ਦੇਸ਼ ਦੀ ਸੇਵਾ ਦੀ ਗੱਲ ਕਰਦੇ ਆ ਉਹਨਾਂ ਨੂੰ ਇਹ ਸੀ ਵੀ ਦੁਬਾਰਾ ਕਿਸ ਤਰੀਕੇ ਨਾਲ ਇੱਕ ਬਹੁਤ ਵੱਡੀ ਅੱਗ ਪੰਜਾਬ ਚ ਲਾਈਏ ਦੁਬਾਰਾ ਅਸੀਂ ਜਿਸ ਤਰੀਕੇ ਨਾਲ 84 ਹੋਇਆ ਸੀ ਉਸ ਤਰੀਕੇ ਨਾਲ ਅਸੀਂ ਹਿੰਦੂ ਸਿੱਖਾਂ ਚ ਇੱਕ ਲੜਾਈ ਕਰਾਉਣ ਦੀ ਕੋਸ਼ਿਸ਼ ਕਰੀਏ ਉਹ ਪਲਾਨ ਹੇਠ ਹੋ ਆਏ ਜਦੋਂ ਉਹ ਸਭਾ ਮੀਟਿੰਗ ਚੱਲ ਰਹੀ ਸੀ ਉਹਦੇ ਵਿੱਚ ਕੁਝ ਲੋਕ ਜਿਹੜੇ ਉਹ ਸੈਰ ਵੀ ਕਰ ਰਹੇ ਸੀ ਕੁਝ ਲੋਕ ਨੇ ਜਿਹੜੇ ਉਸ ਵੇਲੇ ਪੁਲਿਸ ਡਿਊਟੀ ਤੇ ਵੀ ਸੀ ਕਿਉਂਕਿ ਇਹ ਗੱਲ ਤਾਂ ਪਤਾ ਹੁੰਦਾ ਸੀ ਵੀ ਇਹਨਾਂ ਦੇ ਉੱਤੇ ਹਮਲਾ ਉਹਨਾਂ ਨੇ ਕਰਨਾ ਪਰ ਦੇਖੋ ਇੱਕ ਿੱਡੀ ਵੱਡੀ ਸ਼ਕਤੀ ਆ ਕਿੱਡੀ ਵੱਡੀ ਇਹਨਾਂ ਚ ਮੈਂ ਸਮਝਦਾ ਭਾਵਨਾ ਉਹਦੇ ਵਾਅਬ ਯੁੱਧ ਵੀ ਇਹ ਆਪਣਾ ਜਿਹੜਾ ਕਾਰਜਕ੍ਰਮਾ ਆਪਣਾ ਪ੍ਰੋਗਰਾਮ ਆ ਸੇਵਾ ਦਾ ਆਰਐਸਐਸ ਕਦੇ ਵੀ ਛੱਡਦੀ ਨਹੀਂ ਕਰਦੀ ਰਹੀ ਤੇ ਉਹਦੇ ਕਰਕੇ ਉਦੋਂ ਲੋਕਾਂ ਨੂੰ ਸ਼ਹੀਦ ਕੀਤਾ ਗਿਆ ਡੇਟਾ ਤੇ ਬੰਬ ਲਾ ਦਿੱਤੇ ਗਏ ਤੇ ਉਹ ਅੱਜ ਉਹਨਾਂ ਨੂੰ ਯਾਦ ਕਰਨ ਕਿਉਂਕਿ ਇਹ 35000 ਪੰਜਾਬ ਦੇ ਲੋਕ ਸ਼ਹੀਦ ਹੋਏ ਆ ਉਹਦੇ ਵਿੱਚੋਂ 25 ਅੱਜ ਆਪਾਂ ਮੋਗੇ 'ਚ ਜਿਹੜਾ ਸ਼ਹੀਦੀ ਸਮਾਗਮ ਸਰਪਾਰਸ਼ਮਾਰਕ ਆ ਉੱਥੇ ਆਪਾਂ ਪਹੁੰਚੇ ਆ ਤੇ ਉਹਨਾਂ ਨੂੰ ਜਿੰਨਾ ਵੀ ਯਾਦ ਕੀਤਾ ਜਾਵੇ ਉਹ ਤਾਂ ਥੋੜਾ ਏ ਵੀ ਜਦੋਂ ਜਾਨ ਹੀ ਦੇ ਗਿਆ ਮੈਂ ਕੁਝ ਮਿਲੇ ਆ ਇਸ ਤਰੀਕੇ ਨਾਲ ਬੁੱਲੀਆਂ ਵੱੱਟ ਵੱੱਟ ਇਸ ਤਰੀਕੇ ਨਾਲ ਕਿਸੇ ਦੀ ਗਰਦਨ ਅੱਜ ਵੀ ਅੱਧੀ ਨਹੀਂ ਕਿਸ ਦੀ ਬਾਹ ਜਿਹੜੀ ਆ ਉਹ ਸ਼ੂਟਿੰਗ ਪੂਰੀ ਹੋਈ ਆ ਇਹ ਹਾਲਾਤ ਨੇ ਤੇ ਭਾਈ ਅੱਜ ਉਹਨਾਂ ਨੂੰ ਸਭ ਤੋਂ ਪਹਿਲਾਂ ਯਾਦ ਕੀਤਾ ਉਹਨਾਂ ਦੇ ਪਰਿਵਾਰਾਂ ਨਾਲ ਕਿਉਂਕਿ ਜਦੋਂ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਐਡਾ ਮਾਣ ਸਨਮਾਨ ਹੋਰ ਤਾਂ ਕੀ ਦੇ ਸਕਦੇ ਆ ਉਹਨਾਂ ਨੂੰ ਯਾਦ ਕਰਦੇ ਆ ਉਹ ਪਰਿਵਾਰਾਂ ਨੂੰ ਇਹ ਹੁੰਦਾ ਵੀ ਦੇਸ਼ ਲਈ ਅਸੀਂ ਅਗਲੀਆਂ ਪੀੜ੍ਹੀਆਂ ਵੀ ਸਮਰਪਿਤ ਹੁੰਦੀਆਂ ਵੀ ਹੁੰਦੀ ਅਸੀਂ ਕਿਸੇ ਵੀ ਹੱਦ ਤੱਕ ਲੋੜ ਪਵੇ ਅਸੀਂ ਜਾ ਸਕਦੇ। ਕੋਈ ਕੋਈ ਕੋਸ਼ਿਸ਼ ਕਰਨੀ ਨੀ ਲੰਦ ਅਕੀਮ ਨੇ ਇਸ ਨਾਮ ਪਾਇਆ ਪਰਾਸ ਪਰ। ਕੋਈ ਨਾ ਕੋਈ ਬਖਸ਼ੀਲਾ ਤੋਂ ਅੜਨ ਲੰਦਾ ਕੋਈ ਬੋਲੋ ਤੁਹਾਡੇ ਪਾਰਟੀ ਉੱਲੋਂ ਹੋਰ ਵੀ ਉੱਠਿਆ ਹੈ। ਨਹੀਂ ਪਾਰਟੀ ਦੀ ਲਾਈਨ ਦੇਖੋ ਸਪਸ਼ਟ ਕਿਸੇ ਵੀ ਅਤਵਾਦੀ ਨੂੰ ਜਿਹੜਾ ਕੋਈ ਦੇਸ਼ ਦੇ ਖੁੱਲਟ ਗੱਲ ਕਰਦਾ ਏ ਉਹਦੇ ਲਈ ਕੋਈ ਜਗ੍ਹਾ ਨਹੀਂਗੀ। ਜਾਂ ਉਹੀ ਪਾਰਟੀ ਦੀ ਲਾਈਨ ਹੈ। ਉਹਨੂੰ ਲੋਕਾਂ ਨੇ ਐਮਪੀ ਚੁਣਿਆ ਸੰਵਿਧਾਨ ਦੀ ਉਹਨੇ ਮੰਨ ਕੇ ਗੱਲ ਤੇ ਹੁਣ ਉਹ ਸੌ ਚੱਕਣ ਨੂੰ ਜਿਹੜਾ ਏ ਉਹਨਾਂ ਨੇ ਕਿਹਾ ਮੈਂ ਆਉਣਾ ਉਹ ਸੰਵਿਧਾਨ ਵੀ ਸੌ ਦੀ ਸੌ ਸੰਵਿਧਾਨ ਦੀ ਚੱਕਣੀ ਹੈ ਕਾਨੂੰਨ ਦੀ ਚੱਕਣੀ ਹੈ ਇਸ ਕਰਕੇ ਇਹ ਗੱਲ ਕਹੀ ਸੀ ਤੇ ਉਹ ਵੀ ਇੱਕ ਚੈਨਲ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਸੀ ਵੀ ਅਸੀਂ ਗੱਲ ਕਰਨੀ ਚਾਹਾਂਗੇ ਇਹ ਸਾਨੂੰ ਜੇ ਅਸੀਂ ਉਹਨੂੰ ਲਾਈਨ ਤੇ ਲਿਆ ਕੇ ਜੇ ਉਹਨੇ ਗੱਲ ਕਰਨੀ ਆ ਅਸੀਂ ਤਾਂ ਉਹਨੂੰ ਇਹੀ ਕਹਿਣਾ ਭਾਈ ਦੇਸ਼ ਦੀ ਗੱਲ ਕਰ ਕਾਨੂੰਨ ਦੀ ਗੱਲ ਕਰ ਗੱਲ ਨਾ ਏਦੋਂ ਏਦੋਂ ਵੱਧ ਇਹਦੇ ਵਿੱਚ ਕੋਈ ਹੋਰ ਕੁਝ ਵੀ ਨਹੀਂਗਾ ਲੋਕਾਂ ਨੇ ਉਹਨੂੰ ਐਮਪੀ ਚੁਣਤਾ ਜੇ ਮੈਨੂੰ ਮਿਲਣਗੇ ਤਾਂ ਉਹਨਾਂ ਨੂੰ ਇਹੀ ਆ ਵੀ ਭਾਈ ਦੇਸ਼ ਦੀ ਗੱਲ ਕਰੋ ਜੇ ਦੇਸ਼ ਦੀ ਗੱਲ ਨਹੀਂ ਕਰਦੇ ਤਾਂ ਫਿਰ ਐਨਐਸਏ ਲੱਗੂ ਜੇ ਦੇਸ਼ ਨੂੰ ਤੋੜਨ ਦੀ ਗੱਲ ਕਰਾਂਗੇ ਫਿਰ ਤਾਂ ਜਿੱਥੇ ਬੈਠੇ ਆ ਵਿੱਚ ਉਹੀ ਜਗ੍ਹਾ ਜੇ ਕੋਈ ਤਬਦੀਲੀ ਆਉਂਦੀ ਜੇ ਉਹ ਦੇਸ਼ ਦੇ ਹਿੱਤ ਦੀ ਗੱਲ ਕਰਦਾ ਦੇਸ਼ ਦੀ ਪੰਜਾਬ ਦੀ ਗੱਲ ਕਰਦਾ ਪਹਿਲਾਂ ਤੇ ਫਿਰ ਉਹਦੇ ਨੇ ਸਾਰੇ ਦਰਵਾਜ਼ੇ ਖੁੱਲੇ ਨੇ ਜਿਨ੍ਹਾਂ ਤੋਂ ਜਿਨ੍ਹਾਂ ਤੋਂ ਜਾਣੀ ਕਰ ਰਹੇ ਜੀ ਬਾਈ ਇਲੈਕਸ਼ਨ ਅਧਿਕਾਰਿਕ ਜੇਕਰ ਜਿਹਨਾਂ ਨੂੰ ਤਿਆਰੀ ਕੀਤੀ ਹੈ ਜਿਹੜੀ ਬਾਈ ਇਲੈਕਸ਼ਨ ਲੜਨ ਦੀ ਚਾਹੇ ਉਹਨਾਂ ਪਾਰਟੀ ਦੇ ਬਾਰੇ ਗੱਲ ਦਾ ਨਾਮ ਆਇਆ ਕੋਈ ਕੋਈ ਫੇਸਬੁਕ ਤੇ ਖੁਦ ਦਾ ਇੱਕ ਕਾਫੀ ਵੀ ਮਾਇਨੇ ਇੱਕ ਜੱਲ ਮੇਰੀ ਸਮਝੋ ਜਿਹੜਾ ਇਹ ਲੋਕਾਂ ਨੇ ਵੀ ਦੇਖ ਲਿਆ ਹੁਣ ਜਿਹੜੇ ਉਰੇ ਦੇ ਐਮਪੀ ਬਣੇ ਆ ਅੱਜ ਕਿੰਨੇ ਦਿਨ ਹੋ ਗਏ ਪਾਰਲੀਮੈਂਟ ਚੱਲਦੀ ਹੈ ਕਿਹੜੀ ਬ੍ਰੀਫing ਕੋਰਟ ਦੀ ਗੱਲ ਹੋਈ ਹੈ ਕਿਹੜੀ ਮੌਕੇ ਦੀ ਗੱਲ ਹੋਈ ਹੈ ਦੱਸੋ ਕਿਹੜੇ ਮੰਤਰੀਆਂ ਨੂੰ ਅੱਜ ਤੱਕ ਮਿਲੇ ਨੇ ਅੱਜ ਦਿਨ ਕਿੰਨੇ ਹੋ ਗਏ ਇਲੈਕਸ਼ਨ ਹੋਈ ਤੁਸੀਂ ਇੱਕ ਵੀ ਉਹਨਾਂ ਨੂੰ ਕਿਸੇ ਮਿਨਿਸਟਰ ਨੂੰ ਮਿਲਦੇ ਦੇਖਿਆ ਵੀ ਭਾਈ ਮੈਂ ਮੋਗੇ ਦੀ ਆ ਗੱਲ ਕਰ ਰਹੀ ਮੈਂ ਫਰੀਦਕੋਟ ਦੀ ਗੱਲ ਕਰ ਰਹੀ ਇਸ ਕਰਕੇ ਲੋਕ ਜਦ ਹੀ ਇੱਕਦਮ ਸਮਝ ਜਾਂਦੇ ਨੇ ਉਹ ਠੀਕ ਉਸ ਵੇਲੇ ਕੀ ਸੈਂਟੀਮੈਂਟ ਹੁੰਦਾ ਵੋਟਾਂ ਹੋ ਗਈਆਂ ਪਰ ਕੀ ਅੱਜ ਇਹ ਲੋਕਾਂ ਨੂੰ ਪਤਾ ਨਹੀਂ ਲੱਗੂਗਾ ਵੀ ਉਹਨਾਂ ਨੂੰ ਸੌਂ ਚੱਕਣ ਲਈ ਵੀ ਅਲੱਗ ਆਉਣਾ ਪਊਗਾ ਸੌਂ ਚੱਕ ਕੇ ਜਦੋਂ ਐਮਪੀ ਦੀ ਸੌਂ ਚੱਕਣਗੇ ਸੰਵਿਧਾਨ ਮੁਤਾਬਕ ਸੌਂ ਉਹਨਾਂ ਨੂੰ ਆਜ਼ਾਦੀ ਮਿਲ ਜਾਏਗੀ ਸੌ ਉਹ ਚੱਕਣਗੇ ਆ ਸੈਸ਼ਨ ਤੋਂ ਬਾਅਦ ਚੱਕ ਲੈਣਗੇ ਪਰ ਉਸ ਤੋਂ ਬਾਅਦ ਉਹਨਾਂ ਦਾ ਸਥਾਨ ਕਿੱਥੇ ਆ ਉਹ ਉਹ ਜਗ੍ਹਾ ਕਿਹੜੀ ਆ ਕੀ ਉੱਥੋਂ ਲੋਕਾਂ ਦੇ ਸਵਾਲ ਚੱਕ ਸਕਣਗੇ ਜੇ ਕੋਈ ਮੈਂ ਇੱਕ ਗੱਲ ਇੱਕ ਗੱਲ ਮੇਰੀ ਬੇਨਤੀ ਸੁਣੋ ਮੈਂ ਕੇਂਦਰ ਦਾ ਐਸੋਲੇ ਮੰਤਰੀ ਬੈਠਾ ਮਿਨਿਸਟਰ ਆ ਨਾ ਮੈਂ ਕੀ ਮਿਨਿਸਟਰ ਹੋਣ ਦੇ ਨਾਤੇ ਕਾਨੂੰਨ ਤੋੜ ਸਕਦਾ ਜੇ ਮੈਂ ਕਾਨੂੰਨ ਤੋੜੂਗਾ ਚਾਹੇ ਉਹ ਮੁੱਖ ਮੰਤਰੀ ਆ ਮੰਤਰੀ ਆ ਉਹਦੀ ਜਗ੍ਹਾ ਜਿਹੜੀ ਜੇਲ੍ਹ ਚ ਆ ਕਿਸੇ ਨੂੰ ਕੋਈ ਮਾਫੀ ਤਾਂ ਨਹੀਂ ਜੇ ਕੋਈ ਐਮਪੀ ਵੀ ਤੁਸੀਂ ਬਣਾ ਦਿੰਦੇ ਬਣਾਤਾ ਤੁਸੀਂ ਐਨ ਉਹਨੂੰ ਕੋਈ ਇਹ ਥੋੜੀ ਜਿਹੀ ਵੀ ਆਜ਼ਾਦ ਮਿਲ ਜੂਗੀ ਵੀ ਅੱਜ ਉਹ ਆ ਕੇ ਬਾਹਰ ਜਾ ਕੇ ਜੋ ਮਰਜ਼ੀ ਕਰਦਾ ਫਿਰੇ ਜੇ ਉਹ ਕਾਨੂੰਨ ਚ ਨਹੀਂ ਰਹੇਗਾ ਤਾਂ ਉਹਨੂੰ ਜੇਲ੍ਹ ਚ ਹੀ ਮਿਲਣਾ ਹੈ ਜਾਹੇ ਕਿਸੇ ਨੂੰ ਐਮਐਲਏ ਬਣਾ ਲੈਣ ਉਹ ਤਾਂ ਲੋਕਾਂ ਦਾ ਕੰਮ ਆ ਪਰ ਜਿਨੇ ਕਾਨੂੰਨ ਦੇਸ਼ ਨੂੰ ਨਹੀਂ ਮੰਨਿਆ ਦੇਸ਼ ਦੇ ਸੰਵਿਧਾਨ ਨੂੰ ਮੰਨਿਆ ਉਹਨੂੰ ਐਮਐਲਏ ਬਣਾ ਲਓ ਐਮਪੀ ਬਣਾ ਲਓ ਮੰਤਰੀ ਬਣਾ ਲਓ ਸੰਤਰੀ ਬਣਾ ਲਓ ਉਹਦੀ ਜਗ੍ਹਾ ਜੇਲ੍ਹ ਆ ਇਹ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਇਸ ਹੱਥ ਜੋੜ ਕੇ ਜਿਹੜਾ ਵੀ ਕੋਈ ਬਾਹਰ ਜਿਹਨੂੰ ਮਰਜ਼ੀ ਚੁਣ ਲਓ ਜਿਹੜਾ ਕੋਈ ਬਾਹਰ ਆ ਉਹ ਤੁਹਾਡੇ ਕੰਮ ਕਰਾਊਗਾ ਉਹ ਤੁਹਾਡੀ ਗੱਲ ਕਰੂਗਾ ਤੇ ਹੁਣ ਤਾਂ ਬੀਜੇਪੀ ਦੀ ਸਰਕਾਰ ਬਣ ਗਈ ਜਿਹੜੀਆਂ ਵੀ ਬਾਈ ਇਲੈਕਸ਼ਨਾਂ ਆਉਣਗੀਆਂ ਉਹ ਚ ਹਰ ਬੀਜੇਪੀ ਦੇ ਨਮਾਇਦਨ ਨੂੰ ਦਿਖਾਓ ਕਿ ਉਹ ਤੁਹਾਡੀ ਵਿਧਾਨ ਸਭਾ ਚ ਕਰੋੜਾਂ ਰੁਪਈਆ ਉੱਥੋਂ ਲੈ ਕੇ ਆਊਗਾ ਸੈਂਟਰ ਦੀਆਂ ਸਕੀਮਾਂ ਲੈ ਕੇ ਆਊਗਾ ਬਾਕੀ ਜਿਹੜੀ ਆਮ ਆਦਮੀ ਦੀ ਸਰਕਾਰ ਆ ਉਹ ਤਾਂ ਅੱਜੋ ਜਨਾਬ ਕਹਿੰਦੇ ਮੈਂ ਹੁਣ ਹੁਕਮ ਮੰਤਰੀ ਜਿਹੜਾ ਘਾਰਾ ਦਿਲਿੰਦਰ ਲੈ ਗਿਆ ਤੇ ਐ ਕਿੰਨਿਆਂ ਨੂੰ ਕਿਹਨੂੰ ਕਿਹਨੂੰ ਬੇਫੂਕ ਬਣਾਉਂਦੇ ਫਿਰੋਗੇ ਵੀ ਹੁਣ ਅਸੀਂ 2.5 ਦਿਲੰਦਰ ਹੀ ਰਹਿਣਾ ਇਸ ਕਰਕੇ ਪਿਛਲੀ ਪਿੱਛੇ ਵੀ ਵਿਚਾਰ ਰੱਖਣ ਕਿਤੇ ਪਿੱਛੇ ਭੋਖੀ ਨਾ ਕੋਈ ਜਾਵੇ ਚੰਡੀਗੜ੍ਹ ਵਾਲੀ ਉਹਦਾ ਵੀ ਮਗਰ ਨਿਗਾਹ ਰੱਖਣ ਪਸ਼ਟੋਂ ਭਈ ਜੇ ਤੁਸੀਂ ਕਿਸੇ ਨੂੰ ਐਮਐਲਏ ਐਮਪੀ ਵੀ ਚੁਣ ਲੋਗੇ ਜੇ ਉਹ ਕੋ ਨੂੰ ਹੁਣ ਇੱਕ ਐਮਪੀ ਬੀਐਸਪੀ ਦੇ ਐਮਪੀ ਸੀ ਮੈਂ ਨਾ ਉਹ ਨਹੀਂ ਬੀਐਸਪੀ ਦੇ ਐਮਪੀ ਸੀ ਪਿਛਲੀ ਸਟਾਰਮੀ ਲੋਕ ਸਭਾ ਉਹਨਾਂ ਦੇ ਉੱਤੇ ਰੇਪ ਦਾ ਕੇਸ ਸੀ ਉਹ ਸੌ ਚੱਕਣ ਆ ਗਏ ਪਰ ਲਗਾਤਾਰ ਇਸ ਸਮਾਂ ਤੇ 5 ਸਾਲ ਚੱਲਦਾ ਰਿਹਾ ਤੇ ਉਹ ਇੱਕ ਦਿਨ ਵੀ ਨਾਟ ਇਵਨ ਫਾਰ ਅ ਡੇ ਉਹ ਆ ਕੇ ਲੋਕ ਸਭਾ ਚ ਹਾਜ਼ਰੀ ਨਹੀਂ ਲਾ ਸਕੇ ਕੋਟਨ এলাਉ ਨਹੀਂ ਕੀਤਾ ਅਗਰ ਅਦਰ ਲੀਤੀ ਕੋਰਟ ਨੇ ਫਿਰ ਕੀ ਲੋਕਾਂ ਦਾ ਨੁਕਸਾਨ ਹੋਇਆ ਉਹ ਤਾਂ ਨਹੀਂ ਹੋਇਆ ਉਹਨੂੰ ਤਾਂ ਸੌ ਚੱਕ ਲਈ ਉਹਨੇ ਉਹਨੂੰ ਤਨਖਾਹ ਵੀ ਜਾਣ ਲੱਗ ਗਈ ਹੈ ਜੀ ਉਹਨੂੰ ਸਾਰੇ ਫਾਇਦੇ ਭੱਤੇ ਵੀ ਜਾਣ ਲੱਗ ਗਏ ਹੋਰ ਵੀ ਸਭ ਕੁਝ ਹੋ ਗਿਆ ਤੇ ਪਰ ਉਹ ਤੁਹਾਡੇ ਲਈ ਕੀ ਕਰੂਗਾ ਇਸੇ ਤਰੀਕੇ ਨਾਲ ਮੈਂ ਅਮਰਿਤਪਾਲ ਦੀ ਗੱਲ ਕਰਦਾ ਬਈ ਉਹ ਜੇ ਤਾਂ ਭਾਈ ਦੇਸ਼ ਨੂੰ ਦੇ ਕਾਨੂੰਨ ਨੂੰ ਮੰਨੂਗਾ ਸੰਵਿਧਾਨ ਨੂੰ ਮੰਨੂਗਾ ਉਹਦੇ ਲਈ ਜਗ੍ਹਾ ਬਾਹਰ ਵੀ ਆ ਪਰਲਮੈਂਟ 'ਚ ਵੀ ਆ ਜੇ ਉਹ ਕਹੂਗਾ ਵੀ ਮੈਂ ਤਾਂ ਭਾਈ ਕੱਲ ਵੇਚ ਨਹੀਂ ਕਰਨੀ ਵੇਚ ਨੂੰ ਉਜਾੜਨ ਦੀ ਕਰਨੀ ਹੈ ਫਿਰ ਤੋਂ ਜਿਬਰੂ ਗੜ ਤੋਂ ਅੱਗੇ ਵੀ ਕਿਸੇ ਹੋਰ ਗੜ ਚ ਜਾ ਸਕਦਾ ਹਾਂਜੀ ਜੀ ਕਹਿੰਦੇ ਵਿਹਾਈ ਬਾਰੇ ਤੇ ਰਾਜਵਾਲਾ ਦੀ ਵਿਹਾਈ ਬਾਰੇ ਮੈਂ ਸਿਰਫ ਇਹ ਗੱਲ ਕਹੀ ਬਾਰ-ਬਾਰ ਆਪਾਂ ਜਿਹੜੀ ਗੱਲ ਕਰ ਲਈ ਉਹ ਤਾਂ ਉੱਥੇ ਉਹੀ ਉਹੀ ਅੱਜ ਵੀ ਉਹੀ ਸਟੈਂਡ ਨਸ਼ੇ ਨੂੰ ਲੈ ਕੇ ਪਿਛਲੇ 24 ਘੰਟੇ ਤਿੰਨ ਵਾਰ ਹੋਈਆਂ ਇੱਕ ਪੰਜਾਬ ਪੁਲਿਸ ਦਾ ਕਨਸਟੇਬਲ ਆ ਉਹਦੀ ਵੀ ਡਕੋਈ ਜਾਂਦਾ ਨਸ਼ੇ ਨੂੰ ਲੈ ਕੇ ਪਿਛਲੇ 24 ਘੰਟੇ ਉਹ ਵੀ ਬਹੁਤ ਲੋਕਾਂ ਨੇ ਚਾਹ ਨਾ ਬਣਾਈ ਪਰ ਮੈਂ ਤੁਹਾਨੂੰ ਦੱਸ ਦਿੰਦਾ ਸੈਂਟਰ ਸਰਕਾਰ ਵੱਲੋਂ ਮੁਸ਼ ਮਹੀਨੇ ਸਾਡੀ ਨਰਿੰਦਰ ਮੋਦੀ ਜੀ ਜਿਵੇਂ ਤੁਹਾਨੂੰ ਕਿ ਪੰਜਾਬ ਨੂੰ ਪ੍ਰਵਾਹ ਬਹੁਤ ਪ੍ਰਿਆਰ ਕਰਦੇ ਆ ਹੋਮ ਮਿਨਿਸਟਰੀ ਵੱਲੋਂ ਉਹਨਾਂ ਦੇ ਮਹਿਕਮੇ ਵੱਲੋਂ ਇੱਕ ਦਫਤਰਾ ਅੰਮ੍ਰਿਤਸਰ ਸਾਹਿਬ 17 ਕਰਨੇ ਆ 16 ਹੋਰ ਖੁੱਲਣੇ ਆ ਹਰ ਜ਼ਿਲ੍ਹੇ ਹੈੱਡ ਕੁਆਰਟਰ ਤੇ ਖੁੱਲਣਾ ਹੈ ਤੇ ਉਹ ਇਸੇ ਲਈ ਖੋਲ ਰਹੇ ਆ ਵੀ ਇਹ ਸਾਰਿਆਂ ਨੂੰ ਚਾਹੇ ਉਹ ਕੋਈ ਪੋਲਿਟਿਕਲ ਲੀਡਰ ਰਲਿਆ ਹੋਇਆ ਚਾਹੇ ਕੋਈ ਪਾਰਟੀ ਦਾ ਆਗੂ ਡਲਿਆ ਚਾਹੇ ਉਹ ਕੋਈ ਆਫੀਸਰ ਡਲਿਆ ਚਾਹੇ ਕੋਈ ਵੀ ਆ ਜਿੱਦਣ ਉਹ ਛੇਤੀ ਤੋਂ ਛੇਤੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਇੱਕ ਦਫਤਰ ਸੈਟਅਪ ਕਰਨਾ ਉਹਦੇ ਅੰਦਰ ਕਰਮਚਾਰੀ ਲਿਆਉਣੇ ਵੱਡਾ ਕੰਮ ਹੁੰਦਾ ਪਰ ਅਸੀਂ ਬਹੁਤ ਛੇਤੀ ਆ ਜਿਹੜੇ ਉਹ 16 ਦਫਤਰ ਹੋਰ ਪੰਜਾਬ 'ਚ ਖੋਲਾਂਗੇ